ਤੁਹਾਡਾ ਸਵਾਗਤ ਕੀਤਾ ਜਾਂਦਾ ਹੈ। ਮੈਂ ਹਾਂ ਤੁਹਾਡਾ ਆਪਣਾ ਤਰਨਜੀਤ ਬੱਤਰਾ। ਦੋਸਤੋ, ਅੱਜ ਮਜਾਤ ਪਿੰਡ ਦੀ ਇੱਕ ਘਟਨਾ ਵਾਪਰੀ ਹੈ ਜੋ ਕੱਲ ਰਾਤੀ ਬੀਤੇ ਦਿਨ 8:30 ਵਜੇ ਇੱਕ ਕਾਰ ਦੇ ਵੱਲੋਂ ਐਕਸੀਡੈਂਟ ਹੋਇਆ ਜਾਂਦਾ। ਦੋ ਮੋਟਰਸਾਈਕਲ ਤੇ ਨੌਜਵਾਨ ਸਨ, ਤਾਂ ਉਹਨਾਂ ਦੇ ਵਿੱਚੋਂ ਦੋ ਮੋਟਰਸਾਈਕਲ ਨੌਜਵਾਨ ਮਜਾਤ, ਇੱਕ ਮਜਾਤੜੀ ਪਿੰਡ ਦਾ ਦੱਸਿਆ ਜਾ ਰਿਹਾ ਹੈ ਤੇ ਇੱਕ ਮਜਾਤ ਪਿੰਡ ਦਾ ਆ। ਤਾਂ ਇੱਕ ਜਿਹਦੇ ਦੋ ਮੁੰਡਿਆਂ ਦੀ ਡੈਥ ਹੋ ਚੁੱਕੀ ਹੈ ਨੌਜਵਾਨਾਂ ਦੀ। ਬਾਕੀ ਜੋ ਵੀ ਪੂਰੀ ਕਾਰਵਾਈ ਹੈ ਜਾਣੂ ਕਰਦੇ ਆ। ਤਾਂ ਅੱਜ ਪਿੰਡ ਦੇ ਮੁੰਡਿਆਂ ਦੇ ਵੱਲੋਂ, ਨੌਜਵਾਨਾਂ ਦੇ ਵੱਲੋਂ ਨੈਸ਼ਨਲ ਹਾਈਵੇ ਮਜਾਤ ਪਿੰਡ ਦੇ ਵਿੱਚ ਜਿਹੜਾ ਨੈਸ਼ਨਲ ਹਾਈਵੇ ਹੈ ਉਹ ਬੰਦ ਕਰ ਦਿੱਤਾ ਗਿਆ ਹੈ। ਸਿਟੀ ਇੰਚਾਰਜ ਸਦਰ ਇੰਚਾਰਜ SHO Amarinder Singh ਅੱਜ ਉੱਥੇ ਪਹੁੰਚੇ ਨੇ, ਤਾਂ ਪੁੱਛਦੇ ਹਾਂ ਉਹਨਾਂ ਤੋਂ ਕੀ ਗੱਲਬਾਤ ਹੈ। ਮਜਾਤ ਪਿੰਡ ਦੀਆਂ ਤਸਵੀਰਾਂ ਆ, ਤੁਸੀਂ ਦੇਖ ਸਕਦੇ ਹੋ ਕਿ ਕੱਲ ਰਾਤ 8:30 ਵਜੇ ਦੇ ਕਰੀਬ ਐਕਸੀਡੈਂਟ ਹੁੰਦਾ ਹੈ ਇਸ ਕਾਰ ਦੇ ਵੱਲੋਂ, ਦੋ ਨੌਜਵਾਨ ਮੁੰਡਿਆਂ ਦੀ ਮੌਤ ਹੋ ਜਾਂਦੀ ਆ। ਤਾਂ ਇੱਥੇ ਰੋਡ ਦੇ ਵੱਲੋਂ ਕੋਈ ਕਾਰਵਾਈ ਨਾ ਹੁੰਦੇ ਹੋਏ, ਪੁਲਿਸ ਵੱਲੋਂ ਕਾਰਵਾਈ ਨਾ ਹੁੰਦੇ ਹੋਏ ਅੱਜ ਮੁੰਡਿਆਂ ਦੇ ਵੱਲੋਂ ਇੱਥੇ ਰੋਡ ਦੇ ਉੱਤੇ ਜਾਮ ਲਾ ਦਿੱਤਾ ਗਿਆ ਹੈ। ਦੇਖ ਸਕਦੇ ਹੋ ਇੱਥੇ ਦੀਆਂ ਮੌਕੇ ਦੀਆਂ ਤਸਵੀਰਾਂ, ਮਜਾਤੜੀ ਪਿੰਡ ਦੀਆਂ, ਮਜਾਤ ਪਿੰਡ ਦੀਆਂ ਤਸਵੀਰਾਂ ਨੇ। ਇਹ ਹਾਈਵੇ, ਨੈਸ਼ਨਲ ਹਾਈਵੇ, ਇਹ ਰੋਡ ਬੰਦ ਕਰ ਦਿੱਤਾ ਹੈ ਮੁੰਡਿਆਂ ਦੇ ਵੱਲੋਂ। ਤੁਸੀਂ ਦੇਖ ਸਕਦੇ ਹੋ ਐਨ ਮੌਕੇ ਦੀਆਂ ਤਸਵੀਰਾਂ, ਦੋ ਮੁੰਡਿਆਂ ਦੀ ਜੋ ਦਰਦਨਾਕ ਮੌਤ ਹੋਈ ਹੈ ਇੱਕ ਐਕਸੀਡੈਂਟ ਕਾਰਨ। ਇਹ ਗੱਡੀ ਹੈ ਕਿ ਦੋ ਮੋਟਰਸਾਈਕਲ ਤੇ ਸਵਾਰ ਸੀ, ਤਾਂ ਇਹ ਗੱਡੀ ਵਾਲਾ ਘੜੀਸਦਾ ਹੀ ਲੈ ਗਿਆ ਉਸ ਮੋਟਰਸਾਈਕਲ ਵਾਲਿਆਂ ਨੂੰ।
ਨਾਮ ਗੁਰਪ੍ਰੀਤ ਸਿੰਘ ਹੈ ਜੀ, ਮੈਂ ਪਿੰਡ ਮਜਾਤੜੀ ਦਾ ਰਹਿਣ ਵਾਲਾ ਜੀ। ਅਤੇ ਕੱਲ੍ਹ 8, 8:30 ਵਜੇ ਦੀ ਗੱਲ ਹੈ ਅਤੇ ਮੇਰੇ ਚਾਚਾ ਜੀ ਦੇ ਮੁੰਡੇ ਸੀ ਲੜਕੇ, ਅਤੇ ਉਹਨਾਂ ਦਾ ਆਪਣਾ ਮਜਾਤੜੀ ਪਿੰਡ ਦੇ ਰੋਡ 'ਤੇ ਐਕਸੀਡੈਂਟ ਹੋ ਗਿਆ ਸੀ। ਅਤੇ ਉਹ ਬੰਦੇ ਨੇ ਮਤਲਬ ਕਿ ਦਾਰੂ ਦੂਰੂ ਪੀਤੀ ਹੋਈ ਸੀ, ਨਸ਼ਾ ਕਾਫੀ ਕੀਤਾ ਹੋਇਆ ਸੀ। ਅਤੇ ਉਹਨੇ ਲਿਆ ਕੇ ਪਹਿਲਾਂ ਦੋ ਮੁੰਡੇ ਹੋਰ ਸੀਗੇ, ਇੱਕ ਮੱਕੜਿਆਂ ਦੀ ਸੀ ਅਤੇ ਇੱਕ ਝੰਜੇੜੀ ਦਾ, ਪਹਿਲਾਂ ਉਹਨਾਂ 'ਚ ਮਾਰੀ ਅਤੇ ਫਿਰ ਉਹਨੇ ਸਾਡੇ ਮੇਰੇ ਬ੍ਰਦਰ ਦੇ ਵਿੱਚ ਮਾਰੀ। ਮਤਲਬ ਕਿ ਉਹਨੇ ਨਸ਼ਾ ਬਹੁਤ ਕੀਤਾ ਹੋਇਆ ਸੀਗਾ ਅਤੇ ਉਹਦੀ ਵੀਡੀਓ ਵੀ ਬਣਾਈ ਮੁੰਡਿਆਂ ਨੇ। ਅਤੇ ਉਹ ਕਹਿੰਦਾ ਵੀ ਜੋ ਵੀ ਹੋ ਗਿਆ ਹੋ ਆ ਗਿਆ, ਵੀ ਮੈਂ ਥੋੜ੍ਹੀ ਮਰਨ ਲੱਗਿਆ, ਵੀ ਐਕਸੀਡੈਂਟ ਹੋ ਗਿਆ ਹੋ ਗਿਆ, ਮੈਨੂੰ ਕੋਈ ਟੈਨਸ਼ਨ ਨਹੀਂ। ਕਹਿੰਦਾ ਵੀ ਜੋ ਹੋਏਗਾ ਸਵੇਰੇ ਦੇਖੀ ਜਾਊ।
ਕਿੰਨੇ ਮੁੰਡੇ ਮਰੇ?
ਮੁੰਡੇ ਦੋ ਮਰੇ ਜੀ, ਅਤੇ ਇੱਕ ਮੇਰਾ ਬ੍ਰਦਰ ਸੀਗਾ ਜੀ ਅਤੇ ਇੱਕ ਝੰਜੇੜੀ ਦਾ ਜੀ।
ਕਿਹੜੇ ਕਿਹੜੇ ਪਿੰਡ ਦੇ ਸੀਗੇ?
ਹਾਂਜੀ,
ਇਹ ਜਿਹੜੇ ਮੁੰਡੇ ਮਰੇ ਆ ਉਹ ਕਿਹੜੇ ਕਿਹੜੇ ਪਿੰਡ ਦੇ ਸੀਗੇ?
ਇੱਕ ਮਤਲਬ ਮੇਰਾ ਬ੍ਰਦਰ ਤਾਂ ਮਜਾਤੜੀ ਦਾ ਸੀ ਅਤੇ ਜਿਹੜਾ ਦੂਜਾ ਮੁੰਡਾ ਸੀ ਉਹ ਝੰਜੇੜੀ ਪਿੰਡ ਦਾ।
ਚੰਗੇ। ਤਾਂ ਹੁਣ ਤੁਸੀਂ ਇੱਥੇ ਪੁਲਿਸ ਚੌਂਕੀ ਆਏ ਤਾਂ ਪੁਲਿਸ ਵਾਲੇ ਕੀ ਕਹਿੰਦੇ ਤੁਹਾਨੂੰ?
ਹਾਂਜੀ, ਨਹੀਂ, ਇਹਨਾਂ ਨੇ ਰਿਪੋਰਟ ਲਿਖੀ ਹੈ ਜੀ ਅਤੇ ਅਸੀਂ ਕਿਹਾ ਵੀ ਚਲੋ ਤੁਸੀਂ ਉਹਨਾਂ ਨੂੰ ਅਰੈਸਟ ਕਰੋ, ਵੀ ਅਸੀਂ ਆਹ ਅਰੈਸਟ ਦੀ ਮੰਗ ਕੀਤੀ ਸੀ, ਪਰ ਉਹ ਅਰੈਸਟ ਕਰਨ ਗਏ ਆ, ਇੱਕ ਦਿਖਾਵਾ ਕਰ ਰਹੇ ਆ, ਉੱਥੇ ਪਿੰਡ ਦੇ ਅੱਡੇ 'ਤੇ ਖੜ੍ਹੇ ਆ।
ਅਰੈਸਟ ਹੁਣ ਉਰੇ ਕਿਹੜਾ ਬੰਦਾ ਫੜਿਆ ਗਿਆ ਹੈ?
ਉਰੇ ਕੋਈ ਨਹੀਂ ਜੀ ਹੈ, ਨਾ ਫੋਨ ਕਰ ਰਹੇ ਆ ਨਾ ਕੁਛ ਕਰ ਰਹੇ ਆ, ਹਾਜ਼ਰ ਤੱਕ ਨਹੀਂ ਕਰ ਰਹੇ।
ਆਊ ਮਤਲਬ ਕਿ ਸਾਨੂੰ ਦਿਲਾਸਾ ਦੇ ਰਹੇ, ਕਹਿੰਦੇ ਸਾਡੇ ਵਿਸ਼ਵਾਸ ਰੱਖੋ, ਅਸੀਂ ਕਰ ਰਹੇ ਹਾਂ, ਅਸੀਂ ਅਰੈਸਟ ਕਰ ਰਹੇ ਹਾਂ, ਪਰ ਉਹ ਤਾਂ ਖੜ੍ਹੇ ਆ ਉੱਥੇ, ਕੋਈ ਕਾਰਵਾਈ ਨਹੀਂ ਹੋਈ। ਕੱਲ੍ਹ 8:30 ਵਜੇ ਦਾ ਐਕਸੀਡੈਂਟ ਹੋਇਆ ਹੋਇਆ ਅਤੇ ਤੁਸੀਂ ਦੇਖ ਲਓ ਵੀ 11 ਵੱਜ ਚੁੱਕੇ ਹੈ, ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਤਾਂ ਜੇ ਇਹ ਨਹੀਂ ਕੋਈ ਕਾਰਵਾਈ ਕਰਦੇ ਤਾਂ ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਸਾਡਾ ਅਗਲਾ ਸਟੈਪ ਇਹੀ ਹੈ ਜੀ, ਫਿਰ ਹੋਰ ਕੀ ਹੈ, ਰੋਡ ਬੰਦ ਕਰਾਂਗੇ ਜੀ। ਇਨਸਾਫ ਤਾਂ ਲੈਣਾ ਹੀ ਹੈ ਨਾ ਜੀ। ਹਾਂਜੀ।
ਪਿੰਡ ਕਿਹੜਾ ਤੇਰਾ? ਉਹ ਖੜ ਜਾ, ਤੇਰੇ ਪਿੰਡ ਦਾ ਮੈਂ ਵੀ।
ਮਜਾਤਰੀ ਮੇਰਾ ਪਿੰਡ।
ਮਜਾਤਰੀ ਮੇਰਾ ਪਿੰਡ ਕਿੱਥੇ?
ਮੈਂ ਵੀ ਮਜ਼ਾ ਉੱਥੇ ਦਾ ਆ।
ਮਜ਼ਾਕ ਤਾਂ ਨਹੀਂ ਆ ਵੀਰੇ, ਅਸੀਂ ਗੱਲ ਕੀ ਹੋ ਕੱਲਾ ਹੀ ਸੀਗਾ।
ਭੈਣ ਚ ਐਕਸੀਡੈਂਟ ਹੋ ਗਿਆ, ਹੋ ਗਿਆ ਕਿ ਮੈਂ ਮਰ ਜਾਵਾਂ ਹੁਣ?
ਕੱਲਾ ਹੀ ਦੀ ਤੂੰ, ਕੱਲਾ ਹੀ ਦੀ।
ਹਾਂ।
ਉਹ ਤੈਨੂੰ ਘਰੇ ਲੈ ਕੇ ਚੱਲੇ ਆ ਅਸੀਂ।
ਉਹ ਤੂੰ ਚਿੰਤਾ ਕਰ, ਭੈਣ ਚ ਨਹੀਂ ਕੋਈ ਕੁਝ ਹੋਈ ਜਾਣਾ, ਦੇਖੀ
ਚੱਲ।
ਬਾਈ, ਤੁਸੀਂ ਰੋਡ ਜਾਮ ਕੀਤਾ, ਇਹਦਾ ਕਿਹੜੀ ਗੱਲੋਂ?
ਤੇ ਬਾਈ ਜੀ, ਸਾਡੇ ਨਾ ਇੱਕ ਬੰਦੇ ਨੇ, ਮਜਾਤੜੀ ਪਿੰਡ ਦਾ ਬੰਦਾ ਜਸਵੀਰ ਸਿੰਘ, ਉਹਨੇ ਸਾਡੇ ਦੋ ਮੁੰਡੇ ਮਾਰਤੇ। ਚਾਰ ਮੁੰਡਿਆਂ ਦੇ ਵਿੱਚ ਉਹਨੇ ਗੱਡੀ ਮਾਰੀ ਲਿਆ ਕੇ ਵਰਨਾ, ਤੇ ਉਹਦੇ ਚੋਂ ਦੋ ਮੁੰਡਿਆਂ ਦੀ ਔਨ the spot death ਹੋ ਗਈ ਤੇ ਪੁਲਿਸ ਹੁਣ ਕੁਝ ਕਰ ਨਹੀਂ ਰਹੀ।
ਤਾਂ ਕਰਕੇ ਤੁਸੀਂ ਰੋਡ ਜਾਮ ਕੀਤਾ ਹੈ?
ਹਾਂਜੀ, ਹਾਂ।
ਜੇ ਨਹੀਂ ਸੁਣਵਾਈ ਕਰਦੇ ਤਾਂ ਅਗਲਾ ਸਟੈਪ ਹੋਰ ਕੀ ਹੋਏਗਾ ਤੁਹਾਡਾ?
ਹੋਰ ਫਿਲਹਾਲ ਤਾਂ ਅਸੀਂ ਧਰਨਾ ਹੀ ਲਾ ਰਹੇ ਹਾਂ।
ਮੁੰਡਿਆਂ ਦੀਆਂ ਡੈੱਡ ਬੋਡੀਆਂ ਉਰੇ ਲਿਆ ਕੇ ਰੱਖਾਂਗੇ।
ਦੇਖ ਸਕਦੇ ਹੋ, ਦੋਨਾਂ ਸਾਈਡ ਲੰਬਾ ਜਾਮ ਲੱਗ ਚੁੱਕਿਆ ਆ। ਇਹ ਲਾਂਡਰਾਂ ਤੋਂ ਰਸਤਾ ਆ ਰਿਹਾ ਆ, ਤਾਂ ਇੱਧਰ ਇਹ ਫਤਿਹਗੜ੍ਹ ਸਾਹਿਬ ਨੂੰ ਰਸਤਾ ਜਾਂਦਾ ਆ। ਬਸੀ ਵਡਾਲਾ ਪਿੰਡ, ਮਜਾਤ ਪਿੰਡ ਸਾਰਾ ਇਸੀ ਰੋਡ ਦੇ ਉੱਤੇ ਹੈ। ਦੋਨਾਂ ਪਾਸੇ ਜਾਮ ਲੱਗ ਚੁੱਕਿਆ ਹੈ।
ਆ ਤੁਸੀਂ ਦੇਖ ਸਕਦੇ ਹੋ ਮਜਾਤੜੀ ਪਿੰਡ ਹੈ ਤੇ ਰੋਡ ਦੇ ਉੱਤੇ ਇੱਕ ਕਾਰ ਤੇ ਮੋਟਰਸਾਈਕਲ ਦੇ ਵਿਚਕਾਰ ਐਕਸੀਡੈਂਟ ਹੋਇਆ ਆ, ਤਾਂ ਜਿਹਦੇ ਵਿੱਚ ਦੋ ਮੁੰਡਿਆਂ ਦੀ ਮੌਤ ਹੋ ਚੁੱਕੀ ਹੈ। ਤਾਂ ਬਾਕੀ ਪੂਰੀ ਜਾਣਕਾਰੀ ਲੈਂਦੇ ਆ, ਕੀ ਹੈ ਪੂਰਾ ਮਾਮਲਾ।
ਇੱਕ ਮੁੰਡਾ ਹੋਰ ਤੇ ਉਹ ਉਹਨਾਂ ਸੀ, ਉਹ ਮੌਕੇ 'ਤੇ ਡੈਥ ਹੋ ਗਈ ਉਹਨਾਂ ਦੀ। ਉਹ ਬੰਦੇ ਨੇ ਚੱਕਣੇ ਦੇ ਬਜਾਏ ਇਹਨਾਂ ਨੂੰ ਜਦੋਂ ਮੈਂ ਮੌਕੇ ਤੇ ਦੌੜੇ ਨਹੀਂ ਬਾਹਰ ਆ ਕੇ।
ਉਹਦੇ ਕਹਿੰਦਾ ਜਿਸ ਦਿਨ ਤਾਂ ਅਗਰ ਭੈਣ ਚਦਾਉਣ ਦੇ ਕੋਈ ਕੁਝ ਹੋਈ
ਇਹ ਵੀਡੀਓ ਕੌਣ ਬਣਾ ਰਿਹਾ? ਵੀਡੀਓ ਕੌਣ ਬਣਾ ਰਿਹਾ?
ਇਹ ਵੀਡੀਓ ਮੁੰਡੇ ਸਾਡੇ ਨਾਲ ਦੇ ਆ, ਉਹ ਮੁੰਡੇ ਨੇ ਘੇਰਿਆ
ਵੀਡੀਓ ਉਹ ਮੁੰਡਿਆਂ ਨੇ ਘੇਰਿਆ ਸੀਗਾ ਜੀ, ਮੁੰਡਿਆਂ ਨੇ ਉਹਨਾਂ ਨੇ
ਚਲੋ
ਸੀਗਾ।
ਬਣਾਈ ਹੈ।
ਕੋਈ ਗੱਲ ਨਹੀਂ, ਹੁਣ ਆਪਾਂ ਤੁਹਾਡਾ ਜਿਹੜਾ ਕਿ ਇਹ ਦੋਸ਼ੀ ਹੈਗਾ ਇਹਨੂੰ ਫੜ ਲੈਂਦੇ ਆਪਾਂ, ਠੀਕ ਹੈ?
ਹਾਂਜੀ ਹਾਂ ਜਨਾਬ,
ਸਾਡੀ ਇਹੀ ਰਿਕੁਐਸਟ ਹੈ ਜਨਾਬ, ਰਿਕੁਐਸਟ ਇਹੀ ਹੈ, ਬੰਦਾ ਚੱਕ ਲਓ, ਬੰਦਾ ਚੱਕ ਕੇ ਜੋ ਕਾਰਵਾਈ ਬਣਦੀ ਕਰੋ।
ਜੇ ਨਹੀਂ ਆਉਂਦਾ, ਜਿੱਦਾਂ ਹੋ ਗਿਆ, ਕੋਈ ਗੱਲ ਨਹੀਂ, ਕਰ ਲੈਂਦੇ ਆਪਾਂ। ਹਾਂ, ਚੱਕ ਕੇ ਦੇਖੋ, ਪਰਚਾ ਤੁਹਾਡਾ ਦਰਜ ਹੋ ਗਿਆ, ਪਰਚਾ ਅਸੀਂ ਦਰਜ ਕਰਤਾ ਤੁਹਾਡਾ, ਤੁਹਾਨੂੰ FIR ਦੀ ਕਾਪੀ ਦੇ ਦਿੰਦੇ ਆ, ਇਹਦੇ ਬੰਦੇ ਦੀ ਆਪਾਂ ਅਰੈਸਟ ਪਾ ਦਿੰਦੇ ਆ ਹੁਣੇ, ਠੀਕ ਹੈ?
ਹਾਂ, ਜੋ ਕਾਰਵਾਈ ਬਣਦੀ ਹੈ ਕਰਾ। ਠੀਕ ਹੈ ਜੀ, ਜੋ ਕਾਰਵਾਈ ਬਣਦੀ ਆਪਾਂ ਕਰਕੇ ਤੁਹਾਡੀ।
ਬਿਲਕੁਲ ਬਿਲਕੁਲ।
ਠੀਕ ਹੈ ਜੀ, ਤੱਕ ਬੰਦਾ ਚੱਕ ਲੈਣਾ।
ਅਰੈਸਟ ਪਾਓ ਜੀ।
ਨਹੀਂ ਅਸੀਂ ਤਾਂ ਹਾਂਜੀ ਅਸੀਂ ਕਿਉਂਕਿ ਅਗਲਾ ਸਟੈਪ ਸਾਡਾ ਇਹੀ ਹੈ ਜੀ, ਅਸੀਂ ਡੈੱਡ ਬੋਡੀਆਂ ਲਾ ਕੇ ਧਰਨਾ ਲਾਉਂਗੇ
ਡੈੱਡ ਬੋਡੀ ਸਾਡੇ ਕੋਲ ਆਉਣਗੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹੁਣ ਤੁਸੀਂ ਛੱਡੋ, ਮੈਨੂੰ ਬੰਦੇ ਫੜ ਲੈਣ ਦਿਓ, ਸਾਨੂੰ ਟਾਈਮ ਹੋਣਾ, ਸਾਨੂੰ ਆਹ ਜਗ੍ਹਾ ਸਾਨੂੰ ਬੰਦੇ ਫੜ ਲੈਣ ਦਾ ਟਾਈਮ ਦੇ ਦਿਓ, ਠੀਕ ਹੈ? ਹੁਣ ਐਵੇਂ ਜੇ ਇੱਥੇ ਲੱਗਿਆ, ਨਾਲੇ ਇੱਕ ਤਾਂ ਆਮ ਪਬਲਿਕ ਦੇਖੋ ਉਹਨੂੰ ਦਿੱਕਤ ਆਊ, ਇੱਕ ਅਸੀਂ ਵੀ,
ਅਸੀਂ ਚਾਹੁੰਦੇ ਹੀ ਨਹੀਂ ਜਨਾਬ, ਅਸੀਂ ਚਾਹੁੰਦੇ ਹੀ
ਚਾਹੁੰਦੇ ਨਹੀਂ ਜਨਾਬ।
ਹਾਂ ਠੀਕ ਹੈ, ਸਾਨੂੰ ਆਹ ਟਾਈਮ ਦਿਓ। ਅੱਜ ਮੈਂ ਫੜ ਕੇ ਤੁਹਾਡੇ ਇੱਥੇ ਹਵਾਲਾਤ ਦੇ ਅੰਦਰ ਹੋਣਗੇ, ਅੱਜ ਸਾਰੇ ਅਰੈਸਟ ਕਰ ਲੂੰਗੇ ਤੁਹਾਡੇ,
ਸਾਨੂੰ ਇਨਸਾਫ ਮਿਲ ਜੂਗੀ, ਸਾਨੂੰ ਕਿਸੇ ਤੋਂ ਕੋਈ ਮਤਲਬ ਨਹੀਂ।
ਟਾਈਮ ਲੈ ਲਓ।
ਠੀਕ ਹੈ? ਹਾਂ,
ਅੱਜ ਜੇ ਮਜਾਤ ਪਿੰਡ ਦੇ ਵਿੱਚ ਜੋ ਜਾਮ ਲਾਇਆ ਗਿਆ, ਰੋਡ ਜਾਮ ਕੀਤੀ ਗਈ ਸੀ, ਤਾਂ ਕਿਸ ਵਜ੍ਹਾ ਤੋਂ?
ਇੱਕ ਰਾਤ ਐਕਸੀਡੈਂਟ ਹੋ ਗਿਆ ਸੀ, ਜਿਸ ਸੰਬੰਧੀ ਅੱਜ ਅਸੀਂ FIR ਦਰਜ ਕਰ ਚੁੱਕੀ ਹੈ ਤੇ ਦੋਸ਼ੀ ਨੂੰ ਜਲਦ ਤੋਂ ਜਲਦ ਅਸੀਂ ਅਰੈਸਟ ਕਰ ਲਵਾਂਗੇ ਜੀ।
ਤੇ ਹੁਣ ਮੰਨ ਚੁੱਕੇ ਆ, ਖੁੱਲ ਚੁੱਕੇ ਆ ਜੀ ਜਾਮ ਇਹਨਾਂ ਦਾ?
ਜੀ ਜੀ ਬਿਲਕੁਲ, ਜਾਮ ਖਿਲਾਤਾ ਸੀ।
ਠੀਕ।